ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘਰਿਆਲਾ ਪੱਟੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਹਾਂ। ਅੱਜ ਐਨੀਮਲ ਵੀ ਸਾਰੇ ਭਰਾਵਾਂ ਨੂੰ ਆਪਾਂ ਦਿਖਾਉਣੇ ਆ ਹਰ ਵਾਰ ਦੀ ਤਰ੍ਹਾਂ। ਤਕਰੀਬਨ ਕੋਈ ਤਿੰਨ ਕੁ ਐਨੀਮਲ ਵੀਰ ਹੋਣੀ ਸੇਲ ਕਰਦੇ ਪਏ ਨੇ ਅੱਜ ਵੀ। ਇੱਕ ਮੋਹਰਾ ਬਰੀਡ ਦੇ ਵਿੱਚ ਤੁਹਾਨੂੰ ਇੱਕ ਮੱਝ ਇੱਕ ਝੋਟੀ ਵਿਖਾ ਦਿਆਂਗੇ। ਇਹ ਆਪਣੇ ਫਾਰਮ ਦੇ ਵਿੱਚੋਂ ਹੀ ਵੀਰ ਹੋਣੀ ਸੇਲ ਕਰਦੇ ਆ, ਚੰਗੇ ਦੁੱਧ ਵਾਲੀ ਆ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਨੀਲੀ ਰਾਵੀ ਦੀ ਕੱਟੀ ਬਹੁਤ ਖੂਬਸੂਰਤ ਤੁਹਾਨੂੰ ਦਿਖਾਉਣੀ ਆ, ਟੇਢੇ ਕੱਟ ਦੇ ਵਿੱਚ ਡਿੰਗਾ ਚੀਰ ਆ, ਮਗਰ ਵੀ ਕੱਟੀ ਆ, ਠੀਕ ਆ ਜੀ। ਪਹਿਲਾ ਸੂਆ ਪਲੂਣ ਝੋਟੀ ਸੂਈ ਆ। ਬਾਕੀ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਦੋ ਵਹਿੜਾਂ ਦਿਖਾਉਣੀਆਂ ਨੇ, ਇੱਕ ਸਾਹੀਵਾਲ ਅੰਗ ਕ੍ਰੋਸ ਦੇ ਵਿੱਚ ਆ, ਇੱਕ ਸਾਹੀਵਾਲ ਕ੍ਰੋਸ ਬਰੀਡ ਦੇ ਵਿੱਚ, ਇੱਕ ਹੋਰ ਤੁਹਾਨੂੰ ਵੱਛੀ ਵਹਿੜ ਦਿਖਾ ਦਿਆਂਗੇ। ਚਾਰ ਨਗ ਨੇ ਟੋਟਲ। ਬਾਕੀ ਡੇਅਰੀ ਧੰਦੇ ਦੇ ਨਾਲ ਨਾਲ ਸੇਲ ਪਰਚੇਜ ਦਾ ਵੀਰ ਉਹਨਾਂ ਦਾ ਕੰਮ ਆ। ਖਾਸ ਤੌਰ ਤੇ ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਹੀ ਪਸ਼ੂ ਸਾਰੇ ਭਰਾਵਾਂ ਨੂੰ ਵਿਖਾਉਂਦੇ ਰਹੇ ਆ। ਪੂਰੀ ਗੱਲਬਾਤ ਕਰਾਂਗੇ। ਘਰਿਆਲਾ ਪਿੰਡ ਬਿਲਕੁਲ ਘਰਿਆਲੇ ਦੀਆਂ ਬਾਈਕਾਂ ਨੇ। ਬਾਕੀ ਦੁਬਲੀ ਪਿੰਡ ਵੀ ਥੋੜੀ ਦੂਰੀ ਤੇ ਆ, ਹਰੀਕੇ ਪੱਤਣ ਤੋਂ ਸਿਰਫ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਵੀਰ ਇੰਦਰਜੀਤ ਦਾ ਘਰ ਆ ਜਾਂਦਾ। ਬਾਕੀ ਮੇਰੇ ਭਰਾ ਨੰਬਰ ਆਪਾਂ ਸਕਰੀਨ ਦੇ ਉੱਤੇ ਚੱਲਦੇ ਉਹ ਕਰ ਦਿਆਂਗੇ। ਸਭ ਤੋਂ ਪਹਿਲਾਂ ਇੰਦਰਜੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਭਾਜੀ ਕਾਇਮ ਹੋ?
ਕਿਰਪਾ ਕਿਰਪਾ ਗੁਰੂ ਰਾਮਦਾਸ ਦੀ।
ਇੰਦਰਜੀਤ ਵੀਰੇ, ਨਗ ਜਿਵੇਂ ਆਪਾਂ ਜ਼ਿਕਰ ਕਰਤਾ, ਟੋਟਲ ਚਾਰ ਕੁ ਨਗ ਨੇ ਅੱਜ।
ਹਾਂਜੀ, ਚਾਰ, ਦੋ ਗਾਈਆਂ ਦੋ ਮੱਝਾਂ।
ਮਾਲ ਸਾਰਾ ਸੋਇਆ ਹਨਾ ਜੀ?
ਹਾਂਜੀ, ਮਾਲ ਆਪਣਾ ਇਹੀ ਆ ਵੀ ਸੋਇਆ ਹੀ ਹੁੰਦਾ ਹਰ ਵੀਡੀਓ ਤੇ, ਆਪਾਂ ਗੱਭਾ ਡੰਗਰ ਪਾਉਂਦੇ ਨਹੀਂ।
ਬਿਲਕੁਲ ਜੀ।
ਹਾਂਜੀ।
ਲੈ ਵੀ ਇੰਦਰਜੀਤ, ਹਰ ਵਾਰ ਦੀ ਤਰ੍ਹਾਂ ਵੀਰੇ ਇੱਕ ਝੋਟੀ ਅੱਜ ਵੀ ਆਪਾਂ ਲੈ ਕੇ ਹਾਜ਼ਰ ਹੋਏ ਆ, ਨੀਲੀ ਰਾਵੀ ਦੀ ਝੋਟੀ ਆ।
ਹਾਂਜੀ, ਇਹ ਇਹ ਰਾਜ ਵੀਰੇ ਚਾਰ ਦੰਦ ਆ ਤੇ ਬਹੁਤ ਚਵਾਈ ਚੋਈ ਬਹੁਤ ਚੰਗੀ ਆ, ਚੰਗੀ ਖਰੀ ਝੋਟੀ ਆ।
ਠੀਕ ਹੈ ਜੀ। ਠੀਕ ਹੈ ਜੀ। ਇਹ ਕੱਟੀ ਦੀ ਆਪਾਂ ਡਿਟੇਲ ਜਿਹੜੀ ਆ, ਠੀਕ ਆ ਜੀ, ਐਂਡ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸ਼ੁਰੂਆਤ ਇੰਦਰਜੀਤ ਕਿਹੜੇ ਪਾਸਿਓਂ ਕਰਨੀ ਆ?
ਆਹ ਸਾਹੀਵਾਲ ਵੈੜ ਤੋਂ ਕਰ ਲਈਏ।
ਸਾਹੀਵਾਲ ਵੈੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ। ਸੋ ਸੂਬਿਆਂ ਦੇ ਵਿੱਚ ਵੀਰੇ ਇੰਦਰਜੀਤ ਕੀ ਵੇਰਵਾ ਇਹਦਾ?
ਇਹ ਰਾਜ ਵੀਰੇ ਦੂਜਾ ਸੂਆ ਜੀ।
ਠੀਕ ਆ, ਜਸ਼ਨ ਥੋੜਾ ਲਾਗੋਂ ਪੁੱਤ ਅੱਗੇ ਵਿਖਾ ਦਿਆ ਜੀ। ਦੂਜਾ ਸੂਆ ਇਹ ਵੈੜ ਆ ਸਾਹੀਵਾਲ ਲਾਲ ਰੰਗ ਦੇ ਵਿੱਚ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਰਾਜ ਵੀਰੇ ਪੰਦਰਾਂ ਕੁ ਦਿਨ ਹੋ ਗਏ, ਵੱਛੀ ਆ ਮਗਰ ਇਹਦੀ। ਇੱਕ ਇਹ ਆ ਕਿ ਸਾਰਿਆਂ ਦੇ ਮਗਰ ਕੱਟੀਆਂ ਤੇ ਵੱਛੀਆਂ ਹੀ ਆ, ਮੇਲ ਨਹੀਂ ਫੀਮੇਲ ਨਹੀਂ ਸਾਰੀਆਂ।
ਮਗਰ ਵੱਛੀ ਆ। ਠੀਕ ਆ ਜੀ। ਠੀਕ ਆ।
ਹਾਂ, ਇਹ ਵਾਧਾ।
ਲਓ ਵੀ ਮਗਰ ਵੱਛੀ ਹੈ। ਅੱਜ ਕਿੰਨੇ ਦਿਨ ਹੋ ਗਏ?
ਪੰਦਰਾਂ ਕੁ ਦਿਨ ਹੋ ਗਏ ਰਾਜ ਵੀਰੇ।
ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਇਹਦੇ ਥੱਲੇ ਇੰਦਰਜੀਤ?
ਦੁੱਧ ਰਾਜ ਵੀਰੇ ਐਚ ਐਫ ਗਾਵਾਂ ਵਰਗਾ ਥੱਲੇ ਬਾਈ ਕਿਲੋ ਦੁੱਧ ਆ ਥੱਲੇ।
ਬਾਈ ਕਿਲੋ।
ਤੇ ਮੇਰੇ ਹਿਸਾਬ ਨਾਲ ਮੈਂ ਇੱਕ ਦਿਨ ਫੈਟ ਕਢਾਈ, ਸਾਢੇ ਪੰਜ ਛੇ ਦੇ ਲੱਗ ਬੰਨੇ ਦੀ ਫੈਟ ਆ।
ਹੂੰ ਹੂੰ ਹੂੰ
ਹਾਂ, ਤੇ ਬਾਈ ਕਿਲੋ ਦੁੱਧ ਅਜੇ ਗਾਂ ਨੇ ਕਰਨਾ ਹੈ, ਮੇਰੇ ਹਿਸਾਬ ਨਾਲ ਪੱਚੀ ਛੱਬੀ ਕਿਲੋ ਤੇ ਜਾਏਗੀ।
ਹੂੰ
ਤੇ ਜਿਹੜੇ ਭੈਣ ਭਰਾ ਨੇ ਆਪਦੀ ਚੋ ਕੇ ਤਿੰਨ ਟਾਈਮ ਚਾਰ ਟਾਈਮ ਤਸੱਲੀ ਕਰਕੇ ਖੜੇ, ਇੱਕ ਤਾਂ ਹੁੰਦਾ ਨਾ ਕਹਿਣ ਦਾ ਮੂੰਹ ਨਾ ਬੋਲਤਾ, ਆਪਾਂ ਬਣਾ ਕੇ ਦੁੱਧ ਦਾਂ ਗਿਆਰਾਂ ਲੀਟਰ ਇੱਕ ਟਾਈਮ ਦਾ।
ਹੂੰ ਹੂੰ ਠੀਕ ਆ ਜੀ।
ਹਾਂਜੀ।
ਬਾਈ ਲੀਟਰ ਦੋਸਤੋ, ਬਾਕੀ ਬਾਈ ਲੀਟਰ ਆਪਾਂ ਦੁੱਧ ਬੜਾ ਘੱਟ ਵੈੜਾਂ ਦੇ ਵਿੱਚ ਵੇਖਦੇ ਆ, ਉਹ ਵੀ ਸਾਹੀਵਾਲ ਵੈੜਾਂ ਦੇ ਵਿੱਚ। ਪੰਦਰਾਂ ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ, ਵੱਛੀ ਮਗਰ ਆ। ਖੋਲ ਕੇ ਆਪਾਂ ਤੋੜ ਕੇ ਵਿਖਾਉਣੇ ਆ, ਕੁਆਲਿਟੀ ਚੈੱਕ ਕਰਿਆ ਜੇ। ਹੁਣ ਕੋਈ ਪੰਜ ਕੁ ਵਜੇ ਦਾ ਸਮਾਂ, ਕੋਈ ਸ਼ਾਮ ਦੇ ਪੰਜ ਨਹੀਂ ਤੇ ਸਾਢੇ ਕੁ ਪੰਜ ਵਜੇ ਦਾ ਹੋਊਗਾ, ਠੀਕ ਆ। ਚਵਾਈ ਦਾ ਟਾਈਮ ਆ। ਮਾਰਨਿੰਗ ਇੰਦਰਜੀਤ ਕਿੰਨੇ ਕੁ ਵਜੇ ਚਵਾਈ ਕਰਤੀ ਆ?
ਰਾਜ ਵੀਰੇ ਮੈਂ ਛੇ ਸਾਢੇ ਛੇ ਵਜੇ ਹੋਈਆਂ ਨੇ।
ਠੀਕ ਆ ਜੀ।
ਹਾਂਜੀ।
ਲਓ ਜੀ, ਛੇ ਸਾਢੇ ਛੇ ਵਜੇ, ਸਾਢੇ ਛੇ ਵਜੇ ਦੋਸਤੋ।
ਬੱਚੇ ਦਾ ਕਰਦੀ ਹੈ।
ਕੋਈ ਗੱਲ ਨਹੀਂ, ਬੱਚਾ ਨਾਲ ਹੀ ਖੋਲੋ ਜੀ ਤੂੰ, ਬੱਚਾ ਨਾਲ ਵੀਰੇ ਮਾੜਾ ਤੋਰ ਲਿਆ ਜੀ।
ਇੰਦਰਜੀਤ, ਚੋਣ ਚਾਣ ਵੀਰੇ ਇੱਕ ਨੰਬਰ।
ਇੱਕ ਨੰਬਰ, ਇੱਕ ਨੰਬਰ ਰਾਜ ਵੀਰੇ।
ਆਹ ਦੇਖੋ ਜੀ। ਹਾਂ, ਬਾਕੀ ਥਣ ਦਾ ਨਖੇੜ ਇੱਕ ਵਾਰੀ ਜਸ਼ਨ ਜ਼ਰੂਰ ਚੈੱਕ ਕਰਾ ਦੀ। ਗੈਪ ਮੇਰੇ ਭਰਾ ਵੇਖੋ ਅੱਠ ਅੱਠ ਦਸ ਦਸ ਇੰਚ ਤੇ ਪ- ਬੇਸ਼ੱਕ ਥਣ ਵੱਜਾ ਲੱਗਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ ਤੇ ਮਰਲੇ ਦੀਆਂ ਮਰਲੇ ਵੰਡਾਂ ਨੇ। ਪੰਦਰਾਂ ਦਿਨਾਂ ਦਾ ਸੂਆ ਤੇ ਬਾਈ ਲੀਟਰ ਦੁੱਧ, ਠੀਕ ਆ ਜੀ, ਬਾਈ ਲੀਟਰ ਦੁੱਧ। ਆਹ ਵੱਛੀ ਵੀ ਆਪਾਂ ਨਾਲ ਦੀ ਨਾਲ ਇੱਕ ਚੈੱਕ ਕਰਾ ਦਿੰਦੇ ਆ, ਬੱਚੇ ਤੇ ਵੀ ਕੈਮਰਾ ਮਾਰ ਕੇ ਵਿਖਾ ਦਈਏ। ਪੰਦਰਾਂ ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਤੇ ਬੱਚਾ ਮਗਰ, ਆਹ ਵੱਛੀ ਇਹਦੇ ਫੀਮੇਲ ਕਾਫ, ਠੀਕ ਆ ਜੀ। ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ, ਦੁੱਧ ਦੁੱਧ ਕਰਮ ਵਾਲਾ ਵਾਲੀ ਥੱਲੇ ਸੀਗਾ ਜੀ ਖੁੱਲਾ ਹੈ, ਜਿਵੇਂ ਆਪਾਂ ਐਚ ਐਫ ਵਹਿੜਾਂ ਥੱਲੇ ਦੁੱਧ ਵੇਖਦੇ ਆ, ਦੁੱਧ ਖੁੱਲਾ ਤੇ ਫੈਟ ਵੀ ਵੀਰਾਂ ਦਾ ਵੀ ਪੰਜ ਸਾਢੇ ਪੰਜ ਫੈਟ ਵਾਲਾ ਦੁੱਧ ਆ। ਚਲੋ ਬਾਕੀ ਜਿਹੜੇ ਭਰਾ ਨੇ ਤਸੱਲੀ ਕਰਨੀ, ਮੋਸਟ welcome. ਆਪਾਂ ਹਰ ਵਾਰ ਹੀ ਜ਼ਿਕਰ ਕਰਦੇ ਆ ਵੀ ਆਪਦਾ ਚੋ ਚੋ ਕੇ ਤਸੱਲੀਆਂ ਕਰੋ। ਸੋ ਵੱਛੀ ਮਗਰ ਚੰਗੀ ਆ, ਠੀਕ ਆ ਜੀ। ਜਿਹੋ ਜੀ ਆਪ ਆ ਵਹਿੜ ਕ੍ਰੋਸ ਅੰਗ ਬਰੀਡ ਦੇ ਵਿੱਚ ਤੇ ਮਗਰ ਬੱਚਾ ਵੀ ਤਕਰੀਬਨ ਜਰਸੀ ਦੇ ਸਾਹੀਵਾਲ ਦੇ ਵਿੱਚ ਕ੍ਰੋਸ ਹੀ ਆ।
ਬੰਨਦੇ ਨੂੰ ਉੱਥੇ। ਇਹਨਾਂ ਦੁੱਧ ਰਾਜ ਵੀਰੇ ਸਾਹੀਵਾਲ ਗਾਂ ਬਹੁਤ ਜ਼ਿਆਦਾ ਘੱਟ ਕੱਢਦੀ, ਬਹੁਤ ਜ਼ਿਆਦਾ।
ਹੂੰ ਹੂੰ ਹੂੰ।
ਤੇ ਇਹਦਾ ਰਿਕਾਰਡ ਵੀ ਵੱਛੀ ਦਾ ਮਿਲ ਜੂਗਾ ਕਿਸੇ ਭੈਣ ਭਰਾ ਨੂੰ, ਜਿਹੜੀ ਮਗਰ ਵੱਛੀ ਆ ਉਹ ਵੀ ਆਪਣੇ ਕੋਲ ਹਾਂ ਡਿਟੇਲ ਹੈਗੀ ਆ।
ਜਿਹੜੀ ਮਗਰ ਵੱਛੀ ਆ। ਠੀਕ ਆ ਜੀ। ਲਓ ਜੀ, ਮਗਰ ਜਿਹੜੀ ਵੱਛੀ ਉਹਦਾ ਰਿਕਾਰਡ ਵੀ ਉਹਨਾਂ ਦਾ ਵੀ ਜ਼ਰੂਰ ਮਿਲ ਜੂਗਾ, ਪਰ ਹੋ ਸਕਦਾ ਵੀ ਕਿਸੇ ਭਰਾ ਨੇ ਡਿਟੇਲ ਜਾਂ ਰਿਕਾਰਡ ਲੈਣਾ ਹੈ ਤੇ ਜ਼ਰੂਰ ਤੁਸੀਂ ਪੁੱਛਗਿੱਛ ਕਰਕੇ ਉਹਦੀ ਵੀ ਗੱਲਬਾਤ ਕਰ ਲਿਓ, ਠੀਕ ਆ।
ਹਾਂਜੀ,
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ, ਮੁੱਠੀ ਹੱਥੀ ਵਾਲਾ ਥਣ ਲੱਗਾ। ਇੰਦਰਜੀਤ, ਮੁੱਲ ਡਿਮਾਂਡ ਇਹਦੀ ਕੀ ਰਹੂਗੀ ਵੀਰੇ?
ਮੁੱਲ ਰਾਜ ਵੀਰੇ ਭਾਵੇਂ ਨੱਬੇ ਪਚਾਨਵੇਂ ਕਰਾ ਲਓ, ਆਪਾਂ ਭੈਣ ਭਰਾ ਨੂੰ ਬੇਨਤੀ ਦੀ ਗੱਲ ਫੇਰ ਆਪਣੀ ਬੇਨਤੀ ਆ ਵੀ ਆਪਾਂ ਵੀਡੀਓ ਤੇ ਮੁੱਲ ਉਹੀ ਕਰਨੇ ਆ ਜੋ ਲੈਣੇ ਆ।
ਹਾਂ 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 ਆ
ਉਹਦੇ 'ਚ ਛੋੜ ਦਾ ਮਤਲਬ ਮੈਂ ਬੇਨਤੀ ਉਹ ਕਰਦਾ ਵੀ ਛੋੜ ਹੀ ਕਰਨੀ ਆ।
ਆ
ਕਈ ਭੈਣ ਭਰਾ ਦਸ ਪੰਦਰਾਂ ਹਜ਼ਾਰ ਰੁਪਏ ਦਾ ਫਰਕ ਰੱਖ ਕੇ ਨਾ ਮੁੱਲ ਲਾਈ ਜਾਣਗੇ ਤੇ ਉਹ ਚੀਜ਼ ਦਾ ਉਹਨਾਂ ਦਾ ਵੀ ਟਾਈਮ ਖਰਾਬ ਹੁੰਦਾ, ਸਾਡਾ ਵੀ ਨਾਲ ਹੁੰਦਾ ਵਾ।
ਹਾਂ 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 ਹਾਂ
ਤੇ ਜਿਹਨੂੰ ਮਤਲਬ ਕਿ ਪੁੱਗਦਾ ਹੋਇਆ ਹੈ ਰੇਟ ਤੇ ਉਹੀ ਭੈਣ ਭਰਾ ਫੋਨ ਕਰੇ। ਇਹ ਰਾਜ ਵੀਰੇ ਪਚਾਸੀ ਹਜ਼ਾਰ ਦੀ ਗਾਂ ਦੇਣੀ ਆ ਆਪਾਂ ਵੈੜ, ਪਚਾਸੀ ਹਜ਼ਾਰ ਦੀ ਦੇਣੀ ਆ।
ਪਚਾਸੀ ਹਜ਼ਾਰ ਦੀ,
ਬਾਈ ਕਿਲੋ ਦੁੱਧ ਰਾਜ ਵੀਰੇ, ਦੋ ਮੱਝਾਂ ਜਿੰਨਾ ਦੁੱਧ ਆ ਥੱਲੇ, ਤੇ ਫੈਨ ਵੀ ਕੋਈ ਬੇਸ਼ੱਕ ਕਢਵਾ ਕੇ ਲੈ ਜੇ।
ਠੀਕ ਆ ਜੀ। ਬਿਲਕੁਲ, ਬਾਕੀ ਹੈ ਹੀ ਮਾਝਾ, ਬਾਕੀ ਦੁੱਧ ਬੜਾ ਖੁੱਲਾ ਡੁੱਲਾ, ਠੀਕ ਆ ਜੀ, ਬਾਈ ਕਿਲੋ ਦੁੱਧ,
ਹਾਂਜੀ ਹਾਂਜੀ ਰਾਜ ਵੀਰੇ ਆਮ ਹੀ ਹੁਣ ਬਾਰਾਂ ਤੇਰਾਂ ਕਿਲੋ ਵਾਲੀਆਂ ਸਾਹੀਵਾਲ ਪੰਦਰਾਂ ਚੌਦਾਂ ਕਿਲੋ ਵਾਲੀਆਂ ਵਿਕਣ ਰਹੀਆਂ ਸੱਠ ਸੱਤਰ ਹਜ਼ਾਰ ਦੀਆਂ, ਪਚਾਸੀ ਹਜ਼ਾਰ ਦੀ।
ਠੀਕ ਆ। ਇਹ ਹਾਂ ਨਾ ਇੰਦਰਜੀਤ ਪਚਾਸੀ ਦੀ ਹੋਣੀ ਆ।
ਹਾਂ ਛੋੜ ਕਰ ਦਾਂਗੇ ਰਾਜ ਵੀਰੇ ਉਹ ਚ ਕੋਈ ਨਹੀਂ।
ਲਓ ਜੀ, ਹਾਂ ਨਾ ਜਿਹੜੀ ਪਚਾਸੀ ਹਜ਼ਾਰ ਦੀ ਵੀਰਾਂ ਦਾ ਵੀ ਦੇਣੀ ਆ। ਬਾਕੀ ਮੇਰੇ ਭਰਾ ਮਾਰਿਓ ਸੌਦਾ, ਠੀਕ ਆ ਜੀ। ਵੈੜ ਚੰਗੀ ਆ, ਮਗਰ ਵੱਛੀ ਆ। ਇਧਰ ਸੈਕਿੰਡ ਨੰਬਰ ਤੇ ਇੱਕ ਮੱਝ ਵਿਖਾ ਦਿੰਨੇ ਆ। ਤੇ ਇੰਦਰਜੀਤ, ਇਹਦਾ ਵੇਰਵਾ ਤੁਸੀਂ ਦੱਸਿਆ ਸੀ ਵੀ ਇਹ ਘਰੋਂ ਹੀ ਸੇਲ ਕਰਦੇ ਪਏ ਅੱਜ।
ਇਹ ਰਾਜ ਵੀਰੇ ਆਪਾਂ ਘਰੋਂ ਸੇਲ ਕਰਨੀ ਆ ਮੱਝ, ਤੀਜਾ ਸੂਆ ਸੂਈ ਆ ਤੇ ਇਹਦੇ ਮਗਰ ਭੀਮ ਦੀ ਕੱਟੀ ਜੇ, ਪੰਦਰਾਂ ਕੁ ਦਿਨ ਇਹਨੂੰ ਵੀ ਹੋ ਗਏ ਸੂਈ ਨੂੰ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਜੀ, ਮਗਰ ਇਹਦੇ ਕੱਟੀ ਆ। ਆ ਬੱਚਾ ਕੋਈ ਜਸ਼ਨ ਮਾਰ ਕੇ ਕੈਮਰਾ ਵਿਖਾ ਦੇ। ਆ ਕੱਟੀ ਆ ਮਗਰ ਦੇ, ਭੀਮ ਦੀ ਕੱਟੀ ਆ, ਹਨਾ।
ਹਾਂਜੀ ਇਹ ਵੀ ਸਟਰਾ ਮਿਲੂਗਾ, ਕਹਿਣ ਦੀ ਗੱਲ ਨਹੀਂ, ਆਪਾਂ ਦਾਂਗੇ ਵਿਦ ਸਟਰਾ ਆਪਾਂ ਸਾਰਾ ਕੁਝ।
ਠੀਕ ਆ ਜੀ।
ਤੇ ਇੱਧਰ ਵੇਖੋ ਮੂੰਹ ਮਾਂ ਦੀ ਭੁੱਲ, ਇਹ ਨਹੀਂ ਵੀ ਆਮ ਮੱਝਾਂ ਹੁੰਦੀਆਂ ਜਿਸ ਤਰ੍ਹਾਂ ਮਰਜ਼ੀ ਕੋਈ ਚੀਜ਼ ਕਿਸੇ ਨੇ ਦੇਣੀ ਆ ਤੇ ਇਹ ਨਹੀਂ ਵੀ ਜੋੜਨ ਫੜਨ ਦੀ ਵੀ ਲਿਆਓ।
ਆ ਆ ਲਓ ਵੀ ਆ ਬਿਲਕੁਲ ਮੂੰਹ ਦੀ ਪੋਲੀ ਆ ਕਰਮਾਂ ਲਈ, ਠੀਕ ਆ।
ਹਾਂ ਹਾਂ
ਤੇ ਸੂਆ ਦੂਜਾ ਇੰਦਰਜੀਤ, ਪਹਿਲੇ ਤੀਜਾ ਸੂਆ,
ਤੀਜਾ ਰਾਜਵੀਰ, ਤੀਜਾ ਸੂਆ। ਹਾਂਜੀ, ਤੇ ਦੁੱਧ ਰਾਜਵੀਰੇ ਥੱਲੇ ਅਠਾਰਾਂ ਲੀਟਰ ਜੀ,
ਤੇ ਪਹਿਲੇ ਦੂਜੇ ਸੂਏ ਕਿੰਨਾ ਕੁ ਦੁੱਧ ਤੁਸੀਂ ਆਪਣੇ ਫਾਰਮ ਤੇ ਮੈਂ ਚਵਾਈ?
ਬਾਈ ਕਿਲੋ ਦੁੱਧ ਰਾਜਵੀਰੇ ਕੱਢਦੀ ਰਹੀ, ਦੁੱਧ ਨੇ ਪੀਕ ਤੇ ਹਜੇ ਵੀ ਚਲੇ ਜਾਣਾ ਵਾ।
ਠੀਕ ਆ ਜੀ।
ਹਾਂਜੀ, ਫੁੱਲ ਵੱਡੀ ਹਾਈਟ ਦੀ ਜੇ।
ਹੂੰ ਹੂੰ ਠੀਕ ਆ, ਇ- ਇੱਧਰ ਨੂੰ ਮੋੜ ਜਾ ਲੰਮੀ ਇੰਦਰਜੀਤ, ਇੱਧਰ ਰੋਕਿਆ ਜੀ। ਹਾਂ, ਲਓ ਜੀ, ਕਰਾ ਦਿਓ ਚੈੱਕ, ਠੀਕ ਆ। ਤੇ ਪੂਰੀ ਵੱਡੀ ਝੋਟੀ ਆ ਮੇਰੇ ਭਰਾ, ਠੀਕ ਆ ਜੀ। ਸ਼ਾਹੀ ਸ਼ੂਈ ਤੁਹਾਡੇ ਸਾਹਮਣੇ ਆ, ਮਗਰ ਪੂਛ ਬੇਸ਼ੱਕ ਵਾਈਟ ਹੈਗੀ ਆ, ਬਾਕੀ ਤੁਹਾਡੇ ਸਾਹਮਣੇ ਆ, ਜੋ ਵੀ ਕੁਆਲਿਟੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਮਗਰ ਮਾੜੀ ਮੋੜ ਪੈਰਾਂ ਦੇ ਮਾਰਕਿੰਗ ਦੇ ਮਾਰਕਿੰਗ ਵੀ ਹੈਗੀ ਆ, ਥੋੜੀ ਬਹੁਤੀ ਕ੍ਰਾਸ ਦੇ ਵਿੱਚ ਵੀ ਆ ਜਾਂਦੀ ਆ।
ਰਾਵੀ ਦੇ ਟੱਚ 'ਚ ਰਾਜ ਵੀਰੇ ਦੀ ਮਾਂ ਜਿਹੜੀ ਮੀਨੀ ਸੀ, ਉਹ ਰਾਵੀ ਦੇ ਟੱਚ 'ਚ ਮੋਹਰਾ ਦਾ ਟੀਕਾ ਭਰਾਇਆ ਸੀਗਾ।
ਠੀਕ ਆ, ਤਾਂ ਕਰਕੇ ਕਿਤੇ ਨਾ ਕਿਤੇ ਪੈਰ ਪੂਰ ਧੋਤੇ ਆਏ ਆ ਮਗਰ।
ਹਾਂਜੀ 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 ਹਾਂਜੀ
ਪੂਛ ਵੀ ਜਿਹੜੀ ਦੀ ਹਾਫ ਵਾਈਟ ਆ। ਤੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਕਿਲੋ ਦੁੱਧ। ਆ ਮਗਰ ਜਿਹੜੀ ਕੱਟੀ ਆ ਭੀਮ ਦੀ, ਭੀਮ ਦੀ ਆ ਨਾ ਕੱਟੀ?
ਹਾਂਜੀ, ਭੀਮ ਦੀ।
ਠੀਕ ਹੈ ਵੀਰੇ। ਹਾਂ,
ਲੈ ਜੀ ਲੈ, ਕੱਟੀ ਗਾੜੀ ਕਰ, ਗਾੜੀ ਕਰੀ ਹੁੰਦਾ ਬੱਚਾ।
ਉੱਧਰ। ਲਓ ਜੀ, ਬਾਕੀ ਦੁੱਧ ਦਾ ਤਾਂ ਚੰਗਾ, ਠੀਕ ਆ ਜੀ। ਦੂਜੇ ਸੂਬੇ ਕੋਈ ਬਾਈ ਲੀਟਰ, ਇੱਕੀ ਬਾਈ ਲੀਟਰ ਵੀਰਾਂ ਦਾ ਵੀ ਆਪਾਂ ਚਵਾਈ ਕੀਤੀ ਆ ਆਪਣੇ ਫਾਰਮ ਦੇ ਉੱਤੇ। ਚਲੋ ਅੱਗੇ ਹਜੇ ਨੇ ਪੀਕ ਤੇ ਚੱਲਣਾ ਕਰਮ ਵਾਲੀ ਸੀਗਾ, ਮਹੀਨੇ ਪੱਚੀ ਦਿਨਾਂ ਤੱਕ ਪੂਰੇ ਆਪਦੇ ਦੁੱਧ ਲੈਵਲ ਤੇ ਆ ਜਾਏਗੀ। ਇਸ ਵਕਤ ਜਿੰਨਾ ਹੁਣ ਮੌਕੇ ਤੇ ਹਾਜ਼ਰ ਆ, ਉਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਵਿਰਲ ਵੁਰਲ ਚੌਂ ਪਾਸਿਓਂ ਮੇਰੇ ਭਰਾ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਗਾੜ ਵੀ ਇੰਦਰ ਜੀ, ਅਗਲੇ ਥਾਂ 'ਚ ਦੁੱਧ ਫਿਰ ਕਿੰਨਾ ਆਏਗਾ?
ਢਾਈ ਤਿੰਨ ਕਿਲੋ ਰਾਜ ਵੀਰੇਗਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਹਾਂ, ਗਾੜ ਦੀ ਚੰਗੀ ਆ ਮੱਝ, ਸਿੰਗਲ ਹੱਡੀ ਦੀ ਵੇਖੋ, ਬਹੁਤ ਜ਼ਿਆਦੀ ਸ਼ਾਨਦਾਰ ਕੁਆਲਿਟੀ ਆ।
ਲਓ ਜੀ, ਕਾਰੀ ਬਿਲਕੁਲ ਸਿੰਗਲ ਹੱਡੀ ਆ।
ਹਾਂਜੀ
ਆਹ ਵੇਖੋ ਜੀ, ਬਿਲਕੁਲ ਟਾਈਮੋ ਟਾਈਮ ਇਸੇ ਤਰ੍ਹਾਂ ਬਣ ਜਾਂਦੀ ਹੈ ਨਾ।
ਹਾਂਜੀ ਰਾਜ ਵੀਰੇ, ਪੂਰੀ ਐ ਬਣਦੀ ਆ ਤੇ
ਠੀਕ ਹੈ, ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ ਤੇ ਕੱਦ ਕੁੱਦ ਪਹਿਲਾਂ ਜ਼ਿਕਰ ਕਰ ਦਿੱਤਾ ਆਪਾਂ, ਠੀਕ ਆ ਜੀ। ਪੂਰੇ ਵੱਡੇ ਕੱਦ ਕੱਠ ਦੀ ਆ। ਕੋਈ ਵੀ ਸੱਜਣਾ ਭਰਾ ਦੂਰੋਂ ਲਾਗੋਂ, ਠੀਕ ਆ ਜੀ, ਇਹ ਤੁਸੀਂ ਧਿਆਨ ਦੇ ਵਿੱਚ ਹੀ ਰੱਖ ਕੇ ਸੌਦਾ ਕਰਿਓ ਵੀ ਵੱਡੀ ਹਾਈਟ ਕੱਦ ਦੀ ਆ। ਇਹਦਾ ਇੰਦਰਜੀਤ ਮੁੱਲ ਕੀ ਰਹਿੰਦਾ, ਡਿਮਾਂਡ ਕੀ ਕਰਦਾ?
ਮੁੱਲ ਰਾਜ ਵੀਰੇ ਇਹਦਾ ਆਪਾਂ ਕਰ ਹੀ ਦਿੰਨੇ ਆ ਵੀਡੀਓ 'ਚ, ਵੱਡੇ ਮੁੱਲ ਦੀ ਆ ਮੱਝ।
ਹਾਂ
ਕਈ ਭੈਣ ਭਰਾਵਾਂ ਨੂੰ ਹੁੰਦਾ ਫੋਨ ਉਹਨਾਂ ਨਾਲ ਪੈਸੇ ਘੱਟ ਲਾਉਣੇ ਹੁੰਦੇ।
ਹਾਂ ਹਾਂ
ਰਾਜ ਵੀਰੇ ਮੁੱਲ ਇਹਦਾ ਭਾਵੇਂ ਢਾਈ ਕਰਾ ਲੇ, ਭਾਵੇਂ ਕੋਈ ਸਵਾ ਦੋ ਕਰਾ ਲੇ, ਇਹ ਦੋ ਲੱਖ ਪੰਜ ਹਜ਼ਾਰ ਦੀ ਜੈਸ ਨੂੰ ਦੇਣੀ।
ਹੂੰ ਹੂੰ
ਜਿਹੜੇ ਭੈਣ ਭਰਾ ਨੂੰ ਇਹ ਪੁੱਗਦੀ ਉਹੀ ਫੋਨ ਕਰੇ, ਇਹਦੋਂ ਥੱਲੇ ਆਪਾਂ ਵੇਚਣੀ ਨਹੀਂ, ਕੋਈ ਭੈਣ ਭਰਾ ਵੀ ਆਪਾਂ ਨੂੰ ਤੰਗ ਨਾ ਕਰੇ।
ਹੂੰ ਦੋ ਪੰਜ ਦੀ।
ਦੋ ਪੰਜ ਦੀ ਵਿਕੀ, ਵੇਚਣੀ ਨਹੀਂ ਤੇ ਰਾਜ ਵੀਰ ਨਹੀਂ ਦੇਣੀ।
ਲਓ ਵੀ ਦੋ ਲੱਖ ਪੰਜ ਹਜ਼ਾਰ ਵੀਰਾਂ ਦਾ ਵੀ ਮੁੱਲ ਲੈਣਾ ਆਪਾਂ, ਰੇਟ ਲੈ ਲੈਣਾ ਜਿਹੜੇ ਪੈਸੇ, ਉਹਦੀ ਗੱਲਬਾਤ ਕਰਦੇ ਪਏ ਆ। ਡਿਮਾਂਡ ਕੁਛ ਵੀ ਕਰਾ ਲਓ, ਠੀਕ ਆ। ਬਾਕੀ ਵੱਡੀ ਮੱਝ ਆ, ਅੱਗੇ ਮੇਰੇ ਫਾਰਮਰ ਭਰਾ ਕੋਈ ਸੇਵਾ ਕਰੂਗਾ, ਬਾਈ ਬਾਈ ਲੀਟਰ ਵੀਹ ਲੀਟਰ ਤੋਂ ਬਾਹਰ-ਬਾਹਰ ਤੁਸੀਂ ਦੁੱਧ ਚੋ ਸਕਦੇ ਜੀ।
ਵੀਹ ਲੀਟਰ ਵਾਲੀਆਂ, ਅਠਾਰਾਂ ਵਾਲੀਆਂ ਰਾਜ ਵੀਰੇ ਤਿੰਨ ਤਿੰਨ ਚਾਰ ਚਾਰ ਲੋਕੀ ਰੇਟ ਮੰਗੀ ਜਾਂਦੇ, ਤਿੰਨ ਚਾਰ ਲੱਖ ਆਮ ਹੀ ਆਪਾਂ ਚੱਲਣ ਹੀ ਦਿਆ।
ਬਿਲਕੁਲ ਜੀ।
ਬਾਕੀ ਫੁੱਲ ਵੱਡੇ ਢਾਂਚੇ ਦੀ ਆ, ਮੂੰਹ ਮਾਂ ਦੀ ਬਹੁਤ ਪੋਲੀ, ਜੋ ਕਿਸੇ ਨੇ ਚੀਜ਼ ਦੇਣੀ ਕਾੜਾ ਕੂੜਾ ਵਗੈਰਾ ਪੀਕ ਤੇ ਲਿਆਉਣ ਲਈ ਇਹ ਨਹੀਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਆ ਹੂੰ ਠੀਕ ਆ ਜੀ।
ਹਾਂਜੀ,
ਲਓ ਵੀ ਇਸ ਤੋਂ ਬਾਅਦ ਇੱਕ ਹੋਰ ਕੱਟੀ ਵਿਖਾਉਣੇ ਆ ਭਰਾਵਾਂ ਨੂੰ। ਇਹ ਕੱਟੀ ਆ ਗਈ ਹੈ ਨੀਲੀ ਰਾਵੀ ਦੀ। ਝੋਟੀ ਮੂੰਹ ਦੰਦੀ ਕਿਵੇਂ ਆ ਇੰਦਰਜੀਤ?
ਇਹ ਚਾਰ ਦੰਦ ਰਾਜ ਵੀਰੇ ਤੇ ਇਹ ਨਾਗ ਦੀ ਜੇ ਆਪ
ਠੀਕ ਆ ਜੀ। ਲਓ ਵੀ ਇਹ ਨਾਗ ਸਾਹਣ ਦੀ ਆਪ ਆ ਤੇ ਮਗਰ ਇਹਦੇ ਜਿਹੜੀ ਕੱਟੀ ਆ, ਆਹ ਕੱਟੀ ਵਿਖਾ ਦਿਓ ਜਸ਼ਨ।
ਬਾਦਲ ਬੁੱਲ ਦੀ ਇਹਦੇ ਮਗਰ ਕੱਟੀ ਜੇ। ਹਾਂ, ਇਹਨੂੰ ਰਾਜ ਵੀਰੇ ਵੀਹ ਪੱਚੀ ਦਿਨ ਹੋ ਗਏ ਸੂਈ ਨੂੰ।
ਆਹ ਬਾਦਲ ਬੁੱਲ ਦੀ ਮਗਰ ਕੱਟੀ ਆ, ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਬਾਦਲ ਬੁੱਲ ਦੀ ਮਗਰ ਕੱਟੀ ਆ ਤੇ ਨਾਗ ਦੀ ਜਿਹੜੀ ਇਹ ਝੋਟੀ ਆਪ ਆ। ਧਾਰੀ ਧੂਰੀ ਆਪਾਂ ਪ੍ਰੋਪਰ ਤੁਹਾਨੂੰ ਚੈੱਕ ਕਰਾਵਾਂਗੇ, ਜਿੱਦਾਂ ਬਿਲਕੁਲ ਖੱਬੇ ਪਾਸੇ ਟੇਢਾ ਕੱਟ ਮਿਲਦਾ ਬੜਾ ਘੱਟ, ਉਹ ਗੱਲਬਾਤ ਆ।
ਗਾੜੀ ਖਾ ਜੀ ਦਾ ਬਹੁਤ ਸ਼ਕੀਨੀ, ਬਹੁਤ ਜ਼ਿਆਦੀ।
ਸ਼ਕੀਨ ਵੇਖੋ ਮੇਰੇ ਭਰਾ, ਠੀਕ ਆ ਜੀ, ਝੋਟੀ ਝੋਟੀ ਆ, ਬਹੁਤ ਪਿਆਰੀ ਚੌਕੀ ਚਾਰ ਦੰਦ ਕੱਟੀ। ਇਸ ਵਕਤ ਇੰਦਰਜੀਤ ਦੁੱਧ ਕਿੰਨੇ ਤੇ ਚੱਲਣ ਦੀ?
ਦਸ ਕਿਲੋ ਰਾਜ ਵੀਰੇ ਦੁੱਧ ਹੈ ਥੱਲੇ, ਦੁੱਧ ਸੀਗਾ ਰਾਜ ਵੀਰੇ ਥੱਲੇ ਜ਼ਿਆਦਾ, ਤੇ ਇਹਨੇ ਆਪਣੇ ਕੋਲ ਆਣ ਕੇ ਤੇ ਜੀ ਨਹੀਂ ਲਾਇਆ।
ਹਾਂ
ਤੇ ਫੀਡ ਆਪਾਂ ਪਾਉਣੇ ਆ ਟਵਾਣਾ, ਤੇ ਟਵਾਣਾ ਫੀਡ ਨੂੰ ਇਹ ਮੰਨਿਆ ਨਹੀਂ, ਨੇ ਖਾਧੀ ਖੁੱਦੀ ਨੀ ਗੀ।
ਹਾਂ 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 ਹਾਂ
ਤੇ ਜਿਵੇਂ ਜਿਵੇਂ ਡੰਗਰ ਹੌਲੀ ਹੌਲੀ ਮਤਲਬ ਫੀਡ ਖਾਣ ਲੱਗ ਪਿਆ, ਜਿਸ ਤਰ੍ਹਾਂ ਦਾ ਵੰਡ ਤੁਹਾਨੂੰ ਪਤਾ ਵੰਡ ਬਦਲਦਾ ਉਦੋਂ ਡੰਗਰ ਵੀ ਦੁੱਧੋਂ ਘਟਦਾ ਹੈ।
ਹਾਂ,
ਦੁੱਧ ਥੱਲੇ ਤੇਰਾਂ ਕਿਲੋ ਹੀ ਰਾਜ ਵੀਰੇ।
ਠੀਕ ਆ ਜੀ।
ਹਾਂ,
ਲਓ ਜੀ ਕਰੋ ਚੈੱਕ, ਠੀਕ ਆ ਜੀ। ਵੀ ਹੁਣ ਜਿਹੜਾ ਦੁੱਧ ਚਵਾਵਾ ਦੁੱਧ ਚੋਣਾ ਚੋ ਲੈਣਾ ਕਿਸੇ ਨੇ ਦਸ ਲੀਟਰ।
ਦੁੱਧ ਰਾਜ ਵੀਰੇ ਆਪਾਂ ਉਹੀ ਦੱਸਣਾ ਜੋ ਅਗਲੇ ਨੂੰ ਬਣਾ ਕੇ ਦੇਣਾ। ਹੁਣ ਆਪਾਂ ਵੀ ਆਖੀ ਜੀ ਥੱਲੇ ਤੇਰਾਂ ਜਾਂ ਚੌਦਾਂ ਹੈ, ਦਸ ਕਿਲੋ ਐ ਖੁੱਲਾ ਡੁੱਲਾ ਦੁੱਧ, ਉਹਦੇ ਚਵਾਈ ਹੋਊਗੀ ਇੱਕ ਨੰਬਰ ਦੀ ਪੋਲੀ, ਇਹ ਭੈਣ ਭਰਾ ਨੇ ਵਿੱਚ ਹੋਣੀ ਆ ਤੇ।
ਹਾਂ ਠੀਕ ਆ ਜੀ। ਨਾ ਕੱਟੀ ਬਹੁਤ ਪਿਆਰੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂ, ਮਗਰ ਵੀ ਕੱਟੀ ਆ।
ਆ ਮਗਰ ਬਾਦਲ ਬੁੱਲ ਦੀ ਕੱਟੀ ਆ ਗਈ, ਠੀਕ ਆ ਜੀ। ਸੋ ਮਗਰ ਵੀ ਕੱਟੀ ਆ, ਚਲੋ ਸ਼ੌਂਕ ਨਾਲ ਭਰਾ ਵੀ ਤੁਸੀਂ ਤਿਆਰ ਕਰ ਲਓਗੇ।
ਹਾਂਜੀ,
ਝੋਟੀ ਆ ਬਹੁਤ ਸੋਹਣੀ। ਇੱਕ ਵਾਰੀ ਇੰਦਰਜੀਤ ਇਹਨੂੰ ਫਰੰਟ ਤੋਂ ਲੈ ਕੇ ਆਇਓ, ਇੱਕ ਵਾਰੀ ਹੋਰ ਗੇੜਾ ਕਰਾ ਦੇ ਇੰਦਰਜੀਤ ਵੀਰੇ। ਲਓ ਜੀ, ਸੋ ਸ਼ਕੀਨ ਝੋਟੀ ਆ, ਠੀਕ ਆ ਜੀ।
ਕੱਟੀ ਲੈ ਕੇ ਚੱਲ
ਬਾਕੀ ਸ਼ਕੀਨੀ ਵਾਲੇ ਸਾਰੇ ਪੱਖ ਮੇਰੇ ਭਰਾਵੋ ਵੇਖੋ ਤਸੱਲੀ ਦੇ ਨਾਲ। ਛੋਟਾ ਨਿੱਕਾ ਸਿੰਗ, ਬਿੱਲੀ ਮਣਕਣੀ ਅੱਖ, ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ।
ਲੈ ਜਾ ਗੜੀ ਜਾ ਤੁਰੇ ਜਾ।
ਪਹਿਲਾਂ ਝੋਟੀ ਇੰਦਰਜੀਤ ਵੀਰੇ ਦੁੱਧ ਹਜੇ ਵੀ ਕਿਲੋ ਦੋ ਕਿਲੋ ਵੱਧ ਸਕਦੀ ਹੈ ਨਾ।
ਵਧੀਆ ਰਾਜ ਵੀਰੇ, ਇਹਨਾਂ ਕਿ ਰਾਜ ਵੀਰੇ ਬਾਰਾਂ ਤੇਰਾਂ ਹੀ ਦਿੰਦੀਆਂ ਵਾ। ਹੁਣ ਜਿੰਨਾ ਕੋਈ ਜ਼ਿਆਦੀ ਤਗੜੀ ਬਰੀਡ ਆ, ਮੰਨ ਕੇ ਚਲੋ ਜਿਨ੍ਹਾਂ ਦੀਆਂ ਮਾਵਾਂ ਵੀਹ ਵੀਹ ਬਾਈ ਬਾਈ ਸਿਰ ਦੁੱਧ ਦਿੰਦੀਆਂ, ਉਹਨਾਂ ਦੀਆਂ ਚਲੋ ਧੀਆਂ ਕੱਢਦੀਆਂ ਚੌਦਾਂ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਤੋਂ ਲੋਕਾਂ ਖੇਡ ਬਣਾਈ ਪਹਿਲਣ ਮੱਝ ਦੀ।
ਹਾਂ ਆ ਬਸ ਬਸ ਵੀ ਗਿਆਰਾਂ ਦਸ ਗਿਆਰਾਂ ਬਾਰਾਂ ਲੀਟਰ ਦੁੱਧ ਪਹਿਲਾਂ ਝੋਟੀਆਂ ਕੱਢ ਜਾਣ ਬੜੀਆਂ।
ਦੁੱਧ ਬਾਰਾਂ ਤੇਰਾਂ ਕਿਲੋ ਰਾਜ ਵੀਰੇ ਦੇ ਜੇ ਬੜਾ ਹੁੰਦਾ, ਬੜਾ ਬੜਾ ਰਾਜ ਵੀਰੇ। ਜੇ ਬਾਰਾਂ ਲੀਟਰ ਦੁੱਧ ਕਰ ਗਈ ਤੇ ਸੋਲਾਂ ਲੀਟਰ ਦੂਜੇ ਸੂਏ ਦੁੱਧ ਦਊਗੀ।
ਹਾਂ ਆ ਤੇ ਇਹਦਾ ਇੰਦਰਜੀਤ ਡਿਮਾਂਡ ਇਹਦਾ ਮੁੱਲ ਕੀ ਰੱਖਿਆ ਵੀਰੇ?
ਹਾਂਜੀ, ਇਹਦਾ ਮੁੱਲ ਰਾਜ ਵੀਰੇ ਡੇਢ ਕਰਾ ਲਓ, ਇਹ ਹਾਂ ਨਾ ਇੱਕ ਪੈਂਤੀ ਦੀ ਦੇਣੀ ਆਪਾਂ।
ਆ ਇੱਕ ਪੈਂਤੀ ਦੀ।
ਮੁੱਲ ਇਹਦਾ ਰਾਜ ਵੀਰੇ ਵੈਸੇ ਕੋਈ ਨਹੀਂ ਜੇ ਝੋਟੀ ਦਾ ਅੱਜ ਦੀ ਤਰੀਕ ਚ, ਪਰ ਆਪਾਂ ਇੱਕ ਪੈਂਤੀ ਜਸ ਨੂੰ ਦੇ ਦੇਣੀ ਆ।
ਆ ਲਓ ਵੀ ਅੱਜ ਇੱਕ ਲੱਖ ਪੈਂਤੀ ਦੀ ਵੀਰਾਂ ਦਾ ਵੀ ਇਹ ਝੋਟੀ ਦੇ ਦਿਆਂਗੇ। ਚਲੋ ਜਿਹੜੇ ਫਾਰਮਰ ਭਰਾਵਾਂ ਕੋਲ ਇਹੋ ਜਿਹੇ ਤੋਹਫੇ ਹੈਗੇ ਆ, ਚੀਜ਼ਾਂ ਹੈਗੀਆਂ ਨੇ, ਨਗੀਨੇ ਹੈਗੇ ਆ, ਚਲੋ ਨਹੀਂ ਕੋਈ ਸੇਲ ਕਰਦਾ ਹੈਗਾ। ਬਾਕੀ ਜਿਹੜੇ ਭਰਾ ਨੇ ਕਿ ਬਰੀਡ ਤੇ ਕੰਮ ਕਰਨਾ ਜਾਂ ਜੇ ਵੈਸੇ ਵੀ ਕਿਸੇ ਭਰਾ ਦਾ ਸ਼ੌਂਕ ਅਟਕਿਆ ਵੀ ਨੀਲੀ ਰਾਵੀ ਦਾ।
ਜਦੋਂ ਤੋਕੜ ਗੱਭਣ ਹੋ ਗਈ, ਬੇਸ਼ੱਕ ਕਿਸੇ ਨੇ ਭੈਣ ਭਰਾ ਆਪਣੇ ਨਾਲ ਕੰਟੈਕਟ 'ਚ ਰਵੇ, ਤੋਕੜ ਗੱਭਣ ਵੀ ਸੇਲ ਕਰਨੀ ਹੋਈ ਤੇ ਆਪਾਂ ਲੱਖ ਰੁਪਏ ਦੇ ਜਦੋਂ ਚੈੱਕ ਪਾਸ ਹੋ ਗਈ ਲੈ ਵੀ ਲਾਂਗੇ ਵਾਪਸ, ਫਿਰ ਆਪਣੇ ਕੋਲ ਸੱਜਰ ਮੱਝ ਲੈ ਲਈ।
ਹਾਂ ਠੀਕ ਹੈ ਵੀਰੇ,
ਹੁਣ ਥਾਂ ਦੀ ਪ੍ਰੋਬਲਮ, ਮਾਲ ਜ਼ਿਆਦਾ ਰੋਕ ਨਹੀਂ ਆਉਂਦਾ।
ਬਿਲਕੁਲ। ਇਹ ਤਾਂ ਮਾਲ ਵੱਡੀ ਗਿਣਤੀ ਦੇ ਵਿੱਚ, ਠੀਕ ਹੈ ਜੀ, ਡੇਅਰੀ ਦਾ ਧੰਦਾ ਹੈ ਵੀਰ ਦਾ, ਬਾਕੀ ਮਾਲ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਇਹਨਾਂ ਕੋਲ। ਤੇ ਕਿਤੇ ਨਾ ਕਿਤੇ ਪਸ਼ੂ ਚਲੋ ਵੀਰਾਂ ਦਾ ਵੀ ਨਹੀਂ ਰੋਕ ਰਕਾ ਸਕਦੇ ਕਿ ਜੀ ਦਾ ਬੜਾ ਕਰਦਾ ਵੀ ਇਹੋ ਜਿਹੀ ਨਸਲ ਬਰੀਡ ਘਰੇ ਰੱਖੀ ਹੈ ਸਾਂਭ ਕੇ। ਵਪਾਰ ਲੈਣ ਦੇ ਵਿੱਚ ਚਲੋ ਪਸ਼ੂ ਆਈ ਜਾਂਦੇ ਇਸੇ ਤਰ੍ਹਾਂ ਹੀ। ਇੱਕ ਪੈਂਤੀ ਦੀ ਅੱਜ ਇਹ ਝੋਟੀ ਮਿਲ ਜੂਗੀ ਆਪਣੇ ਵੀਰਾਂ ਨੂੰ, ਠੀਕ ਹੈ ਜੀ, ਇੱਕ ਪੈਂਤੀ ਦੀ ਯੈਸ ਨੋ।
ਹਾਂਜੀ ਰਾਜ ਵੀਰੇ ਇੱਕ ਪੈਂਤੀ ਜੱਸ ਨੂੰ ਦਵਾਂਗੇ। ਮੁੱਲ ਰਾਜ ਵੀਰੇ ਦਾ ਕੋਈ ਨਹੀਂ, ਜਿਸ ਤਰ੍ਹਾਂ ਦੀ ਸ਼ਕੀਨੀ ਜਿੱਦਾਂ ਸਾਂਭ ਕੀਤੀ ਕਿਸੇ ਨੇ ਵੀ ਜਿੱਦਾਂ ਇਹਨੂੰ ਨਿਸ਼ਾਨੀਆਂ ਸੋਹਣੀਆਂ ਲੱਗੀਆਂ ਨੇ, ਕਿਸੇ ਪਾਸੇ ਨਹੀਂ ਹੱਥ ਧਰਾਉਂਦੀ ਝੋਟੀ, ਕਿਸੇ ਪਾਸੇ ਨਹੀਂ।
ਹੂੰ ਠੀਕ ਆ ਜੀ।
ਲਓ ਵੀ ਇਹ ਕੱਟੀ ਵਿਖਾਤੀ ਹੈ ਦੋਸਤੋ ਤੁਹਾਨੂੰ, ਠੀਕ ਆ ਜੀ, ਬੜੀ ਸ਼ੌਕੀਨ ਕੱਟੀ ਆ। ਬਾਕੀ ਇੱਕ ਪੈਂਤੀ ਰੇਟ ਇਹਦਾ। ਇੱਧਰ ਇੱਕ ਪਾਸੇ ਆਪਾਂ ਵਹਿੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ, ਇਹ ਵੀ ਕ੍ਰੋਸ ਅੰਗ ਬਰੀਡ ਦੇ ਵਿੱਚ ਆ। ਇੰਦਰਜੀਤ, ਇਹਦਾ ਵੇਰਵਾ ਕੀ ਆ?
ਇਹ ਰਾਜ ਵੀਰੇ ਉਹਨਾਂ ਦੇ ਦੱਸਣ ਮੁਤਾਬਕ ਆ ਨਾੜੂ ਤੇ ਪਹਿਲਾਂ ਬੱਚਾ ਵਿਖਾ ਦਿਓ ਮਾੜਾ ਜਿਹਾ, ਨਾੜੂ ਦੇ ਬੱਚੇ ਦਾ ਨਾਲ ਜੇ, ਤਿੰਨਾਂ ਚੌਂ ਦਿਨਾਂ ਦੀ ਸੂਈ ਜੇ, ਵੱਛੀ ਇਹਦੇ ਮਗਰ ਵੀ।
ਹਾਂ ਹਾਂ, ਵੱਛੀ ਮਗਰ ਆ ਗਈ ਆ। ਲਓ ਜੀ, ਮਗਰ ਵੱਛੀ ਏ, ਨਾੜੂਆ ਨਾਲ, ਤਿੰਨਾਂ ਚੌਂ ਦਿਨਾਂ ਦਾ ਸੂਆ ਨਾ ਸਾਰਾ,
ਤੇ ਹਾਂਜੀ, ਤੇ ਇਹਦੇ ਥੱਲੇ ਉਹਨਾਂ ਰਾਜ ਵੀਰੇ ਚੌਦਾਂ ਲੀਟਰ ਆਪਾਂ ਨੂੰ ਯਾਨੀ ਕਿ ਬੋਲਾ ਦੱਸਿਆ ਹੈ। ਆਪਾਂ ਨਹੀਂ ਚੋਈ, ਹੁਣੇ ਤੁਰੀ ਆਈ ਆ, ਇੱਕ ਇੱਕ ਦੋ ਦੋ ਧਾਰਾਂ ਮਾਰੀਆਂ, ਚੌਦਾਂ ਪੰਦਰਾਂ ਕਿਲੋ ਬੋਲਾ ਦੱਸਦੇ ਆ।
ਚੌਦਾਂ ਲੀਟਰ। ਠੀਕ ਆ ਜੀ,
ਉਹ ਬਾਰਾਂ ਤੇਰਾਂ ਮੰਨ ਵੀ ਲਵੇ ਤੇ ਦੁੱਧ ਉਤਰਾ ਵੈੜ ਦੇ ਦੂਗੀ ਅਠਾਰਾਂ ਉੱਨੀ ਕਿਲੋ।
ਠੀਕ ਆ, ਠੀਕ ਆ। ਇਹ ਅੱਜ ਹੀ ਐਂਟਰੀ ਹੋਈ ਇੱਥੇ।
ਹੁਣੇ ਆਈ ਰਾਜ ਵੀਰੇ।
ਲਓ ਵੀ ਹੁਣੇ ਆਈ ਆ, ਠੀਕ ਆ ਜੀ। ਚੌਦਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਜਿਹੜਾ ਇਸ ਵਕਤ ਬੋਲਾ ਹੈ, ਠੀਕ ਆ। ਬਾਕੀ ਕੱਦ ਕੁੱਦ ਮੇਰੇ ਭਰਾ ਦਾ ਵੀ ਪੂਰਾ ਵੱਡਾ, ਲੰਬਾਈ ਲੰਬੂਈ ਵੇਲ ਬੂਲ ਵੀ ਚੰਗੀ ਸਪੈਸ਼ਲ ਆ ਬੈਠ ਦੀ
ਥਾਨ ਬੜਾ ਰਾਜ ਵੀਰੇ ਸਵਾਦੀ, ਜਿਹੜੇ ਭੈਣ ਭਰਾ ਨੇ ਚੋਣੀ ਆ, ਭੈਣ ਨੇ ਖਾਸ ਕਰਕੇ ਭੈਣਾਂ ਨੇ ਚੋਣੀ ਹੁੰਦੀ, ਚਵਾਈ ਕਰਨੀ ਹੁੰਦੀ, ਉਹਨਾਂ ਵਾਸਤੇ ਥਾਨ ਬਹੁਤ ਵਧੀਆ।
ਆ। ਕੋਈ ਨਿਆਣਾ ਆ ਰੱਸੀ ਰੁੱਸੀ ਪਾਉਣ ਦੀ ਲੋੜ ਤੇ ਨਹੀਂ ਪਈ?
ਨਹੀਂ ਜੋੜ ਤੇ ਰਾਜ ਵੀਰੇ ਪਾਉਣਾ ਪੈਂਦਾ ਨਿਆਣਾ ਮਾੜਾ ਮੋਟਾ, ਬਾਕੀ ਉਹ ਠੰਡੀ ਸੀਲ ਆ।
ਅੱਛਾ, ਆਂਦੀ ਕੁਛ ਨਹੀਂ ਹਨਾ।
ਹਾਂ ਹਾਂ ਕੋਈ ਚੱਕਰ ਨਹੀਂ।
ਹਾਂ ਲਓ ਜੀ, ਤੋਰਾ ਤਾਰਾ ਵੈਸੇ ਪੂਰਾ ਨਰਮਾ ਕਰਮ ਵਾਲੀ ਦਾ, ਬਿਲਕੁਲ ਠੱਕੇ ਨਾਲ ਤੁਰਦੀ ਆ, ਸੁਭਾਵਿਕ ਤੌਰ ਤੇ ਵੀ ਠੰਡੀ ਸੀਲ ਸਲੱਗ।
ਦੋਹਰਾ ਥਣ ਲੱਗਾ ਰਾਜ ਵੀਰੇ, ਇਹੋ ਜਿਹਾ ਥਣ ਬਹੁਤ ਘੱਟ ਲੱਗਦਾ ਗਾਵਾਂ।
ਆਹ ਵੇਖੋ ਜੀ, ਬਾਕੀ ਥਣ ਦਾ ਸਾਈਜ਼ ਵੇਖੋ, ਨਿੱਗਰ ਵੇਖੋ, ਪਲੀ ਪਲੋਸੀ ਵੇਖੋ, ਠੀਕ ਆ ਜੀ। ਸੋ ਵੱਛੀ ਮਗਰ ਇਸ ਵਕਤ ਸਿਰਫ ਬੌਲੇ ਤੇ ਆਪਾਂ ਜਿਹੜਾ ਤੁਹਾਨੂੰ ਬੌਲਾ ਨੋਟ ਕਰਾਇਆ ਜੀ, ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਬੌਲਾ ਜੀ। ਆਹ ਵੇਖੋ,
ਹਜੇ ਨਾ ਤੇ ਪੈਰ ਪੂਰ ਵੀ ਰਾਜ ਵੀਰੇ ਬੰਨ ਵਾਲੇ ਮਾੜੇ ਮੋਟੇ ਨਾ, ਕਈਆਂ ਥਾਂ ਉੱਚਾ ਨੀਵਾਂ ਜਾਂਦਾ, ਇੱਟਾਂ ਦਾ ਨੌ ਨਾ ਵਧੇ ਪਏ ਆ।
ਆਹ ਹਾਂ
ਗਾਂ ਦੀ ਨਾ ਪੈਰਾਂ ਪੂਰਾਂ ਸਫਾਈ ਹੋ ਗਈ। ਦੁੱਧ ਨੇ ਰਾਜ ਵੀਰੇ ਸਤਾਰਾਂ ਅਠਾਰਾਂ ਕਿਲੋ, ਇਹਨਾਂ ਵੀ ਸਤਾਰਾਂ ਅਠਾਰਾਂ ਕਿਲੋ ਵੀ ਦੇਗੀ ਤੇ ਐਚ ਐਫ ਦੇ ਪੱਚੀ ਛੱਬੀ ਕਿਲੋ ਦੇ ਬਰਾਬਰ ਦਾ ਹੈ।
ਬਿਲਕੁਲ ਨਹੀਂ, ਵੈੜ ਚੰਗੀ ਆ, ਬਹੁਤੀ ਸਾਫ ਸੁਥਰੀ ਆ ਕਰਮ ਵਾਲੀ, ਠੀਕ ਆ ਜੀ।
ਫੈਂਡ ਵਾਲਾ ਦੁੱਧ ਹੋਣਾ ਮੋਟਾ ਇਹਦਾ। ਹਾਂਜੀ ਹਾਂਜੀ।
ਜ਼ਿਆਦਾਤਰ ਹੁੰਦਾ ਥਣਾਂ ਦੇ ਨਾਲ ਹੀ ਵੈੜਾਂ ਨੇ, ਬਾਕੀ ਥਣ ਥੁਣ ਬੜਾ ਸਵਾਦੀ ਲੱਗਾ। ਇਸ ਵਕਤ ਬੌਲੇ ਤੇ ਆ, ਚਲੋ ਥੋੜਾ ਜਿਹਾ ਅੱਜ ਹੀ ਆਈ ਆ, ਕੋਈ ਸੁਬਾਹ ਲੇਟ ਕਸੇੜ ਜਿਹੜੀ ਚਵਾਈ ਚੁਬਈ ਇਹਦੀ ਹੋਈ ਹੋਊਗੀ। ਆਪਦਾ ਮੇਰੇ ਭਰਾ, ਠੀਕ ਆ ਜੀ, ਬੌਲੇ ਤੇ ਬੌਲੇ ਦੀ ਚਵਾਈ ਕਰਕੇ ਅੱਗੇ ਸੇਵਾ ਕਰੋਗੇ ਤਾਂ ਦੁੱਧ ਕਰਨ ਵਾਲੀ ਚੰਗਾ ਚਵਾ ਜੂਗੀ, ਜਿੱਡਾ ਕੱਦ ਕਾਠ ਇਸ ਵੈੜ ਦਾ। ਬਾਕੀ ਥੱਲਿਓਂ ਬਣੀ ਬੁਣੀ ਵੀ ਹੁਣ ਵੀ ਚੰਗੀ ਆ, ਬੌਲੇ ਦੇ ਵਿੱਚ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰਿਓ, ਆਈਡੀਆ ਲੱਗ ਜਾਊਗਾ। ਤੇ ਇਹਦਾ ਇੰਦਰਜੀਤ ਕੀ ਡਿਮਾਂਡ ਕੀ ਰੇਟ ਰਹੂਗਾ ਵੀਰ?
ਇਹਦਾ ਵੀ ਰਾਜ ਵੀਰੇ ਮੁੱਲ ਆਪਾਂ ਉਹ ਪਹਿਲਾਂ ਮੁੱਲ ਇਹ ਕਰਦੇ ਆ, ਇਹਦਾ ਭਾਵੇਂ ਪਝੱਤਰ ਕਰਾ ਲਓ ਅੱਸੀ, ਇਹਦੇ ਵਿੱਚੋਂ ਰਾਜ ਵੀਰੇ ਛੋਟ ਸਾਰੀ ਕਰਕੇ ਆਪਾਂ ਮੁੱਲ ਦੱਸ ਦਿੰਦੇ ਪਹਿਲਾਂ ਹੀ।
ਆ
ਮੁੱਲ ਸੱਤਰ ਪਝੱਤਰ ਜੋ ਮਰਜੀ, ਇਹ ਪੈਂਹਠ ਹਜ਼ਾਰ ਰਾਜ ਵੀਰੇ ਦਾ ਲੈਣਾ ਹੈ, ਪੈਂਹਠ ਹਜ਼ਾਰ ਦੀ ਦੇਣੀ ਆ।
ਪੈਂਹਠ ਹਜ਼ਾਰ।
ਬਾਕੀ ਵੈੜ ਵੇਖ ਲਓ ਵੀ ਕਿੱਡੀ ਚੰਗੀ ਹੈ।
ਲਓ ਜੀ, ਪੈਂਹਠ ਹਜ਼ਾਰ ਦੀ ਇਹ ਫਾਈਨਲ ਅੱਜ ਵੈੜ ਮਿਲ ਜੂਗੀ ਆਪਣੇ ਵੀਰਾਂ ਨੂੰ। ਬਾਕੀ ਕ੍ਰੋਸ ਅੰਗ ਬਰੀਡ ਆ, ਅੱਗੇ ਗਰਮੀ ਦੀ ਜਿੰਦ ਜਾਨ, ਮਗਰ ਇਹਦੇ ਵੱਛੀ ਆ। ਇਹ ਅੱਜ ਨਗ ਆਪਾਂ ਭਰਾਵਾਂ ਨੂੰ ਵਿਖਾਉਣੇ ਸੀਗੇ, ਠੀਕ ਆ ਜੀ।
ਤਾਂ ਜੀ ਬਿਲਕੁਲ।
ਟੋਟਲ ਚਾਰ ਹੀ ਨਗ ਸੀਗੇ। ਇੱਧਰ ਦੋ ਜਿਹੜੀਆਂ ਤੁਹਾਨੂੰ ਮੱਝਾਂ ਵਿਖਾਤੀਆਂ ਨੇ, ਟੌਪ ਕੁਆਲਿਟੀ ਦੀਆਂ ਨੇ। ਇੱਕ ਤਾਂ ਜਿਹੜੀ ਵੀਰ ਹੁਣੀ ਆਪਣੇ ਫਾਰਮ ਦੇ ਵਿੱਚੋਂ ਸੇਲ ਕਰਦੇ ਪਏ ਆ, ਵੈੜ ਇਹ ਵੀ ਚੰਗੀ ਆ, ਤਕਰੀਬਨ ਕੋਈ ਅਠਾਰਾਂ ਸਤਾਰਾਂ ਕਿਲੋ ਇਹਦੇ ਥੱਲੇ ਵੀ ਇਸ ਵਕਤ ਦੁੱਧ ਹਾਜ਼ਰ ਆ। ਝੋਟੀ ਇੱਕ ਵਿਖਾਤੀ ਆ, ਬਹੁਤ ਖੂਬਸੂਰਤ ਚੰਗੀ ਟੌਪ ਕੁਆਲਿਟੀ, ਠੀਕ ਆ ਜੀ।
ਇਹ ਰਾਜ ਵੀਰੇ ਜੋੜਾ ਹੀ ਕੋਈ ਇੱਕੇ ਘਰ ਜਿਹੜੇ ਭੈਣ ਭਰਾ ਨੂੰ ਸ਼ੌਂਕ ਆ ਨਾ, ਜੋੜਾ ਹੀ ਲੈ ਜੇ ਨਾ, ਇੱਕ ਤਾਂ ਕਿਸੇ ਦੇ ਘਰੇ ਟੌਪ ਦੀ ਨੀਲੀ ਦੀ ਵੀ ਬਰੀਡ ਚੱਲ ਜਾਣੀ ਤੇ ਮੋਹਰਾ ਦੀ ਵੀ ਚਲੀ ਜਾਣੀ, ਤੇ ਚਾਰ ਮੱਝਾਂ ਚੱਲ ਜਾਣੀਆਂ ਮਗਰ ਕੱਟੀਆਂ ਵੀ ਦੋ।
ਆ ਆ ਆ ਕੱਟੀਆਂ ਦੋ ਮਗਰ।
ਹਾਂ ਰੇਟ ਵੇਖ ਲਓ ਵੀ ਢਾਈ ਲੱਖ ਤੋਂ ਵੀ ਥੱਲੇ ਆ ਹਿਸਾਬ ਨਾਲ ਵੀ ਦੋ ਲੱਖ ਤੇ ਵੀ ਤਿੰਨ ਲੱਖ ਤੇ ਬਣਦਾ ਵਾ ਚਾਲੀ ਹਜ਼ਾਰ ਰੁਪਈਆ, ਤੇ ਰੇਟ ਸਾਢੇ ਤਿੰਨ ਤੋਂ ਮਤਲਬ ਕਿ ਥੱਲੇ ਆ।
ਬਿਲਕੁਲ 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 ਜੀ। ਆ ਆ
ਝੋਟੀਆਂ ਟੌਪ ਦੀਆਂ ਦੋਵੇਂ ਹੀ।
ਜੀ।
ਲੈ ਵੀ ਇੰਦਰਜੀਤ ਵੀਰੇ, ਇੱਕ ਆਹ ਬੈੜ ਹੁਣੇ ਐਂਟਰੀ ਹੋਈ ਇਹਦੀ।
ਹਾਂਜੀ ਰਾਜ ਵੀਰੇ।
ਇਹ ਵੀ ਸੂਈ ਤਾਜੀ ਹੈ, ਕੀ ਵੇਰਵਾ ਇਹਦਾ?
ਇਹ ਇਹ ਬੋਲਾ ਰਾਜ ਵੀਰੋ ਨਾ ਹੁਣ ਪੰਦਰਾਂ ਕਿਲੋ ਆਪਾਂ ਨੂੰ ਦੱਸਿਆ ਇਹਦਾ, ਤੇ ਤਿੰਨਾਂ ਦਿਨਾਂ ਦੀ ਇਹ ਸੂਈ ਆ, ਤੇ ਦੁਪਹਿਰੇ ਇਹਦੀ ਚਵਾਈ ਹੋਈ ਜੀ, ਖਾਲੀ ਹੋਈ ਜੀ।
ਆ ਤਿੰਨਾਂ ਕੁ ਦਿਨਾਂ ਦੀ ਸੂਈ ਹੈ। ਠੀਕ ਆ ਜੀ, ਠੀਕ ਆ, ਅੱਜ ਠੀਕ ਆ।
ਆ ਬੱਚਾ ਫੜ ਮੈਨੂੰ ਫੜਾ ਦੇ।
ਲਓ ਵੀ ਠੀਕ ਆ, ਆਹ ਬੱਚਾ ਆ ਗਿਆ ਮਗਰ।
ਬੱਚਾ ਵਾ, ਬੱਚਾ ਬਹੁਤ ਸੋਹਣਾ।
ਲਓ ਜੀ, ਆਹ ਬੱਚਾ ਆ ਗਿਆ, ਠੀਕ ਆ। ਮੇਲ ਕਾਫ ਆ, ਸੂਆ ਦੂਜਾ ਕਿ ਤੀਜਾ?
ਦੂਜਾ ਨੇ ਤੀਜਾ ਵੀ ਕੋਈ ਮੰਨ ਲੈ ਰਾਜ ਵੀਰੇ, ਕੋਈ ਨਹੀਂ।
ਠੀਕ ਆ, ਆ ਮਾਰੋ ਨਿਗਾਹ।
ਦੁੱਧ ਇਹ ਵੀ ਉਤਰਾ ਉਹ ਆਂਦੇ ਵੀਹ ਲੀਟਰ ਅਸੀਂ ਚੋਂਦੇ ਰਹੇ ਆ, ਤੇ ਬਾਕੀ ਵੇਖੋ ਹੁਣ ਅਠਾਰਾਂ ਦਿਨ ਦੀ, ਸਤਾਰਾਂ ਦਿਨ ਦੀ, ਇੰਨਾ ਕੱਢ ਦੂਗੀ, ਵੱਡੀ ਆ ਗਾਂ।
ਹੂੰ ਹੂੰ ਨਾ ਹੁਣ ਬੋਲਾ ਇੰਦਰ ਜੀ ਕਿੰਨਾ ਨੋਟ ਕਰਾਇਆ ਇਹਦਾ?
ਉਹਨਾਂ ਦਾ ਰਾਜ ਵੀਰੇ ਪੰਦਰਾਂ ਗਿਆ, ਆਪਾਂ ਪੰਦਰਾਂ ਨਹੀਂ ਕਹਿਣਾ, ਆਪਾਂ ਬਾਰਾਂ ਤੇਰਾਂ, ਕਿਉਂਕਿ ਹੁਣੇ ਤੁਰੀ ਆਪਣਾ ਇੰਨਾ ਟਾਈਮ ਨਹੀਂ, ਆਪਾਂ ਤਾਂ ਬਸ ਦੋ ਤਿੰਨ ਕਿਲੋ ਉੱਥੇ ਜਿਹੜਾ ਚੋਇਆ ਹੈ, ਚੋ ਕੇ ਲੱਦ ਲਿਆਂਦੀ।
ਬਸ ਬਸ, ਲਓ ਬਾਰਾਂ ਤੇਰਾਂ ਇੱਕ ਮੰਨੇ ਕੋਈ ਹਨਾ।
ਹਾਂ,
ਇਹਨੂੰ ਇੰਦਰ ਜੀ ਲੰਬੀ ਕਰੀ ਇਹਨੂੰ। ਲਓ ਜੀ, ਬਾਰਾਂ ਤੇਰਾਂ ਕਿਲੋ ਬੋਲਾ ਮੰਨੋ, ਠੀਕ ਆ। ਅੱਜ ਤੀਜਾ ਹੀ ਦਿਨ ਆ। ਆਹ ਮਗਰ ਬੱਚਾ ਮੇਲ ਕਾਫ ਜੀ, ਤੂੰ ਮੜਾ ਬੱਚੇ ਨੂੰ ਮਗਰ ਰੱਖੀ। ਆ ਮੋੜ ਲਿਆਓ ਵੀ। ਓਕੇ ਇੰਦਰਜੀਤ, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਰਾਜ ਵੀਰੇ ਪੈਂਹਠ ਕਰਾ ਲਓ, ਸੱਠ ਕਰਾ ਲਓ, ਇਹ ਅੱਜ ਐਸ ਨੌ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ।
ਪਚਵੰਜਾ ਦੀ।
ਹਾਂ ਬਸ ਆਈ ਚਲਾਈ ਵਾਲਾ ਕੰਮ ਹੀ ਕਰਨਾ।
ਲਓ ਜੀ, ਇਹ ਪਚਵੰਜਾ ਹਜ਼ਾਰ ਦੀ ਫਾਈਨਲ ਮਿਲ ਜੂਗੀ, ਠੀਕ ਆ ਜੀ।
ਹਾਂ, ਦੁੱਧ ਰਾਜ ਵੀਰੇ ਅਠਾਰਾਂ ਸਤਾਰਾਂ ਕਿਲੋ ਆਰਾਮ ਨਾਲ ਭਰ ਦੇਣਾ ਇਹਨੇ।
ਹਾਂ ਹਾਂ, ਸੋ ਪਚਵੰਜਾ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ ਜੀ। ਬੱਚਾ ਮਗਰ ਬੱਚਾ, ਚਵਾਈ ਚਬੂਈ ਬਿਲਕੁਲ ਪਾਸ, ਜਿੱਦਾਂ ਮਰਜ਼ੀ ਤਸੱਲੀ ਕਰੋ ਇੱਥੇ ਆਣ ਕੇ, ਠੀਕ ਆ। ਬਾਰਾਂ ਤੇਰਾਂ ਕਿਲੋ ਬੌਲਾ, ਪਚਵੰਜਾ ਹਜ਼ਾਰ ਮੁੱਲ ਲੈਣ ਦੇਣ। ਲਓ ਜੀ, ਠੀਕ ਆ ਜੀ। ਸੋ ਇਹ ਜਿਹੜੇ ਦੋਸਤੋ ਅੱਜ ਨਗੀਨੇ ਵਿਖਾਉਣੇ ਸੀ ਭਰਾਵਾਂ ਨੂੰ, ਠੀਕ ਆ ਜੀ, ਕਿਉਂਕਿ ਹਰੇਕ ਪੂਰ ਦੇ ਵਿੱਚ ਇੱਕ ਦੋ ਦੋ ਨਗ ਜਿਹੜੇ ਆ, ਤਿੰਨ ਨਗ ਆ ਵਿੱਚ ਨੀਲੀ ਰਾਵੀ ਦੇ ਜ਼ਰੂਰ ਹੁੰਦੇ ਆ।
ਬਾਕੀ ਜੋ ਇਕੱਠਾ ਜੋੜਾ ਲੈ ਲੂ ਕੋਈ ਤੇ ਪਹੁੰਚ ਕਰ ਦਾਂਗੇ ਆਪਾਂ, ਪੰਜਾਬ ਪੰਜਾਬ 'ਚ ਪਹੁੰਚ ਕਰ ਦਾਂਗੇ।
ਹਾਂ ਠੀਕ ਆ, ਇਹ ਵੀ ਵਧੀਆ।
ਹਾਂ, ਜੇ ਜੋੜਾ ਕੋਈ ਇੱਕੋ ਘਰ ਲੈ ਲੂਗਾ ਤੇ ਪੂਰੇ ਪੰਜਾਬ 'ਚ ਆਪਾਂ ਪਹੁੰਚ ਕਰ ਦਾਂਗੇ।
ਠੀਕ ਹੈ ਭਰਾ, ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ ਭਾਜੀ ਇੰਦਰਜੀਤ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਓਕੇ। ਨੰਬਰ ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ।
ਠੀਕ ਆ। ਲਓ ਵੀ ਵੀਰੋ, ਅੱਜ ਇਹ ਗੱਲਾਂ ਬਾਤਾਂ ਸਨ, ਠੀਕ ਆ ਜੀ। ਇਹ ਪਸ਼ੂ ਦਿਖਾਉਣੇ ਸੀ ਤੁਹਾਨੂੰ, ਵਿਕਾਊ ਆ। ਬਾਕੀ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।